ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਿਕਾਰਯੋ ਗੁਰਮੁਖ ਪਿਆਰਿਓ ਅੱਜ ਅਸੀਂ ਸਥਾਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਬੈਠ ਕਰਕੇ ਸਮੂਹ ਚੰਗਰ ਇਲਾਕੇ ਦੀ ਜੋ ਕ੍ਰੀਨ ਹੈ ਸਾਰੇ ਇਕੱਠੇ ਹੋ ਕਰਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ 350 ਸਾਲ ਸਲਾਵਲੀ ਨੂੰ ਸਮਰਪਿਤ ਜੋ ਨਗਰ ਕੀਰਤਨ ਦੇ ਉਦਮਪੁਰਾਲੇ ਮੋੜੇ ਤੋਂ ਚੱਲ ਕੇ ਬਿਵਾਨਗੜ੍ਹ ਸਬ ਗੁਰਦੁਆਰਾ ਆਨੰਦਪੁਰ ਸਾਹਿਬ ਪਹੁੰਚਣੇ ਹੈ ਸੋ ਸੰਗਤਾਂ ਦੇ ਸਹਿਯੋਗ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਇਹ ਸਾਰੇ ਉਦਮਪੁਰਾਲੇ ਕੀਤੇ ਜਾ ਰਹੇ ਹੈ ਸੰਗਤ ਜੀ ਇਹ ਕਿਸੇ ਇੱਕ ਬੰਦੇ ਦਾ ਕੰਮ ਨਹੀਂ ਬਲਕਿ ਇਸ ਵਿੱਚ ਸੰਗਤ ਹਰਪਰਵ ਬਸ ਹੈ ਜੀ ਉਹ ਸੰਗਤ ਦੇ ਸਹਿਯੋਗ ਨਾਲ ਇਹ ਕਾਰਜ ਹੋ ਰਿਹਾ ਹੈ ਸੰਗਤ ਜੀ ਸੋ ਹੱਥ ਜੋੜ ਕੇ ਬੇਨਤੀ ਹੈ ਸੰਗਤਾਂ ਨੂੰ ਵੀ ਸਾਰੀਆਂ ਸੰਗਤਾਂ ਨੇ ਸਾਥ ਦੇਣਾ ਹੈ ਚਰਨ ਚਲੋ ਚਰਨ ਚ ਸ੍ਰੀ ਨਾਨਕਪੁਰ ਸਾਹਿਬ ਨਗਰ ਕੀਰਤਨ ਦੇ ਰੂਪ ਦੇ ਵਿੱਚ ਲੈ ਕੇ ਜਾਈਏ ਪੰਜ ਪਿਆਰੇ ਪੰਜ ਨਿਸ਼ਾਨਚੀਆਂ ਦੀ ਅਗਵਾਈ ਦੇ ਹੇਠ ਤੱਕ ਸ੍ਰੀ ਕੇਸਗਰ ਸਾਹਿਬ ਦੀ ਛਾਤਰ ਛਾਇਆ ਹੇਠ ਸੋ ਇਸ ਮਹਤਵਰ ਵੀਰਾਂ ਨੇ ਬੇਨਤੀ ਪ੍ਰਵਾਨ ਕੀਤੀ ਦਾਸ ਪਿੰਡ ਪਿੰਡ ਜਾ ਕੇ ਇਹਨਾਂ ਨੂੰ ਹੋਕਾ ਲਾਇਆ ਬੇਨਤੀ ਕੀਤੀ ਪਿੰਡਾਂ ਪਿੰਡ ਜਾ ਕੇ ਜੋ ਪਿੰਡ ਦੇ ਪ੍ਰਬੰਧਕ ਹਨ ਸੋ ਉਹਨਾਂ ਨੇ ਬੇਨਤੀ ਨੂੰ ਪ੍ਰਵਾਨ ਕਰਿਆ ਉਹ ਪਹੁੰਚੇ ਆ ਇਹ ਵਿਚਾਰ ਕੀਤੀ ਵੀ ਭਾਈ ਕਿਹੜੇ ਪਿੰਡ ਤੋਂ ਨਗਰ ਕੀਰਤਨ ਰੰਭਿਆ ਕੀਤਾ ਜਾਵੇ ਸੋ ਪਿੰਡ ਮੋੜੇ ਦੀ ਸੰਗਤ ਨੇ ਆਪ ਜਿਹੜਾ ਕਿ ਆਪ ਮਾਰੇ ਕਿ ਆ ਕਿ ਸਾਡੇ ਨਗਰ ਤੋਂ ਰੰਭ ਗਏ। ਸੋ ਇਹ ਨਗਰ ਕੀਰਤਨ ਸਾਰੇ ਚੰਗਰ ਇਲਾਕੇ ਵੱਲੋਂ ਹੈ ਸਹਿਯੋਗ ਦੇ ਨਾਲ ਹੈ। ਧਰਮ ਪ੍ਰਚਾਰ ਕਮੇਟੀ ਸਮੂਹ ਚੰਗਰ ਇਲਾਕਾ। ਸੋ ਜਿਹੜਾ 21 ਤਰੀਕ ਨੂੰ ਦਿਨ ਸ਼ੁੱਕਰਵਾਰ ਨੂੰ ਸਵੇਰੇ 10 ਵਜੇ ਰੰਭ ਹੋ ਜਾਣਾ ਹੈ। ਸੋ ਪਹਿਲੇ ਸੁਖਵਿੰਦ ਸਾਹਿਬ ਦੇ ਪਾਠ ਹੋਏਗੇ। ਫਿਰ ਨਾਲ ਉਪਰੰਤ था ਵਿਚਾਰਾ ਸੋ ਸਮੂਹ ਸੰਗਤਾਂ ਸੁਯੋਗ ਦੇ ਨਾਲ ਜਿਹੜਾ ਕਿ ਚਲਣਾ ਸੋ ਆਪ ਮੋੜੇ ਪਹੁੰਚੋ ਆਪਣੇ ਆਪਣੇ ਪਿੰਡ ਤੋਂ ਢਟੋ ਘੜ ਦੋ ਦੋ ਟਰਾਲੀਆਂ ਲੈ ਕੇ ਆਓ ਜਿਨ੍ਹਾਂ ਕੋਲ ਕਾਰਾਂ ਕਾਰਾਂ ਲੈ ਆਓ ਵੱਧ ਤੋਂ ਵੱਧ ਸੰਗਤਾਂ ਨੂੰ ਲੈ ਕੇ ਟਰੈਕਟਰਾਂ ਦੇ ਉੱਪਰ ਆਪਣੇ ਪਿੰਡ ਦੀਆਂ ਜੋ ਸ਼ਬਦ ਪੜ੍ਹਦੇ ਬੱਚੇ ਆ ਬੀਬੀਆਂ ਇਸਤਰੀ ਸਦ ਸੰਗਸਭਾ ਨੌਜਵਾਨ ਸਭਾ ਉਹ ਨਾਲ ਢੋਲ ਕੀ ਚਿੰਮਟੇ ਲੈ ਕੇ ਜਿਹੜੇ ਨਗਰ ਕੀਰਤਨ ਵਿੱਚ ਸ਼ਬਦ ਗਾਇਨ ਕਰਦੇ ਨੇ ਜਾਣਾ ਜਿਹੜੇ ਮੋਟਰਸਾਈਕਲ ਸਕੂਟਰ ਐ ਬੇਨਤੀ ਆ ਉਹ ਸ਼ੱਕ ਦੇ ਨਾਂ ਵਿੱਚ ਲਿਆਈ ਹੈ ਕਿਉਂਕਿ ਬੱਚਿਆਂ ਨੂੰ ਬੇਨਤੀ ਨੌਜਵਾਨਾਂ ਨੂੰ ਮੈਂ ਸੋ ਆਪ ਨੂੰ ਪ੍ਰਸ਼ਾਸਨ ਦੇ ਸੋਸ਼ਲ ਮੀਡੀਆ ਰਾਹੀਂ ਵੀ ਤੁਹਾਨੂੰ ਬੇਨਤੀ ਕਰਦਾ ਨੌਜਵਾਨੋ ਤੇ ਏਕ ਸ਼ਹੀਦੀ ਗੁਰਪੁਰਬ ਵਿੱਚ ਅਸੀਂ ਸ਼ਾਂਤੀਪੂਰਕ ਨਿਮਰਤਾ ਤੇ ਸਾਥ ਜਾਣਾ ਦਾਸ ਦੀ ਦਾਸ ਧਰਮ ਪ੍ਰਚਾਰਕ ਕਮੇਟੀ ਸਮੂਹ ਚੰਗਰ ਲਾਕੇ ਦੇ ਮੁੱਖ ਸੇਵਾਦਾਰਾਂ ਨਾਲ ਤੇ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸੋ ਇਹ ਜਿਹੜਾ ਰੂਟ ਹੈ ਮੋੜੇ ਤੋਂ ਚੱਲ ਕੇ 메ਨ ਰੋਡ ਦੇ ਉੱਤੇ ਹੀ ਜਾਣਾ ਤੋ ਨਗਰਾਂ ਵਾਲਿਆਂ ਨੂੰ ਬੇਨਤੀ ਹੈ ਉਹ ਜਿਨ੍ਹਾਂ ਨੇ ਵੀ ਕੋਈ ਸੇਵਾ ਕਰਨੀ ਹੈ ਮੋੜੇ ਤੋਂ ਲੈ ਕੇ ਸ੍ਰੀ ਨਾਨਕਪੁਰ ਸਾਹਿਬ ਤੱਕ ਜੋ ਵੀ ਨਕਰਾਂ ਵਾਲੇ ਆਪਣੀ ਰੋਡ ਤੇ ਆ ਕੇ ਆਪਣੇ ਨਗਰ ਬੁਲਾ ਕੇ ਸੰਗਤ ਇਕੱਠੀ ਕਰਕੇ ਨਾਲ ਤਾਂ ਜੀ ਆਇਆਂ ਨੂੰ ਆਕਣ ਜਲ ਪਾਣੀ ਦੀ ਸੇਵਾ ਜੋ ਸ਼ਰਧਾ ਕਰਨ ਤੇ ਨਾਲ ਹੀ ਆਪਣੇ ਨਾਲ ਇਹਨਾਂ ਦੇ ਨਾਲ ਹੀ ਫਿਰ ਚਾਲੇ ਪਾਣੇ ਦੋ ਦੋ ਟਰਾਲੀਆਂ ਆਪਣੇ ਆਪਣੇ ਪਿੰਡ ਤੋਂ ਲੈ ਕੇ ਮੋੜੇ ਪਹੁੰਚੋ ਜਿਹੜੇ ਕੋਈ ਲੇਟ ਹੋ ਗਏ ਉਹ ਨਾ ਨਾ ਰਲਦੀ ਕਿਰਪਾਲਤਾ ਕਰੋ ਬਰੂ ਵਾਲ ਦੇ ਟਾਈਮ ਜਿਹੜਾ ਹੈ 10 ਵਜੇ ਉਹ ਆਰੰਭ ਹੋਵੇਗਾ ਪੰਜ ਪਿਆਰੇ ਪੰਜ ਨਿਸ਼ਾਨਚੀਆਂ ਦੇ ਜਿਹੜੀ ਕਿ ਨਾਲ ਅਗਵਾਈ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਸਵਿਤ ਕਰਕੇ ਸੋ ਇਨੀ ਬੇਨਤੀ ਪ੍ਰਵਾਨ ਵਾਹਿਗੁਰੂ ਗੁਰਦੁਆਰਾ ਸਿਸਕਾ ਸਾਹਿਬ ਜਿਹੜਾ ਹੈ ਉਹ ਤੱਕਸਾਲ ਵੱਲੋਂ ਜਿੱਦਾਂ ਸਮਾਂ ਤਕਰੀਬਨ 3-4 ਤਾਂ ਵੱਜਣਾ ਹੀ ਹੈ ਤਕਰੀਬਨ 3 ਤਾਂ ਵੱਜਣੇ ਵੱਜਣੇ ਆ ਸੋ ਬਾਕੀ ਜਿੱਦਾਂ ਵੀ ਉੱਥੇ ਹੁਕਮ ਹੋਇਆ ਕਿਉਂਕਿ ਨਗਰ ਕਿਸਤਨਾ ਨੇ ਬਹੁਤੇ ਤੇ ਜੋ ਹੁਕਮ ਹੋਊਗਾ ਉਸ ਹਿਸਾਬ ਨਾਲ ਆਪ ਜੀ ਨੂੰ ਸਮਾਂ ਬਾਅਦ ਚ ਵੀ ਮੀਡੀਆ ਰਾਹੀ ਵੀ ਇਹ ਸੰਗਤਾਂ ਨੂੰ ਸਪੀਕਰਾਂ ਨਾਲ ਹੀ ਲੋਸਮੈਂਟ ਕਰਕੇ ਵਿਦਾ ਦਿੱਤਾ ਜਾਵੇਗਾ। ਦਾਸ ਵੱਲੋਂ ਸਮੂਹ ਜੀ ਸੰਗਤ ਦਾ ਧੰਨਵਾਦ। ਸਾਰਿਆਂ ਸੇਵਾਦਾਰਾਂ ਨੂੰ ਬੇਨਤੀ ਹੈ ਇਹ ਰਲ ਮਿਲ ਕੇ ਜਿੰਨੇ ਹੈਗੇ ਸੇਵਾਦਾਰਿੰਦਾ ਸਹਾਯੋਗ ਦਿਓ। ਨਾਲ ਹੋ ਕੇ ਤੁਹਾਡਾ ਆਪਣਾ ਕਾਰਜ ਆਏ। ਆਪ ਕਰੋ ਸਾਰੇ ਮੋਰੀ ਹੈ। ਸਾਰੇ ਜ਼ਿੰਮੇਵਾਰ ਹੈ। ਸਾਰੇ ਹੀ ਪ੍ਰਧਾਨ ਹੈ ਜੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸੋ ਨਿਹਾਲ ਸਤਿ ਸ਼੍ਰੀ ਅਕਾਲ। ਰਹੇ ਅੰਤ ਮਹਾਰਾਜ ਕੇ ਚੂਲ ਤੇ ਨਿਸ਼ਾਨ ਰਹੇ ਅੰਤ ਮਹਾਰਾਜ ਕੇ